ਬਰਾੜ ਸਾਹਿਬ ਯਾਰ, ਕਈ ਰਿਸ਼ਤੇਦਾਰ ਨਾ ਇਹੋ ਜਿਹੇ ਆ, ਮਤਲਬ ਉਹਨਾਂ ਦੇ ਕੰਮ ਵੀ ਆਏ ਆ, ਨਾਲ ਵੀ ਖੜੇ ਆ, ਦੁੱਖ ਦੇ ਸੁੱਖ ਦੇ ਤੋਂ ਵੀ, ਔਖੇ ਟਾਈਮ ਤੋਂ ਵੀ।
ਹੂੰ। ਅੱਛਾ। ਅੱਛਾ। ਅੱਛਾ।
ਪਰ ਹੁਣ ਜਾ ਕੇ ਮਹਿਸੂਸ ਜੇ ਐ ਹੋਣ ਲੱਗ ਗਿਆ ਯਾਰ, ਪਤਾ ਨਹੀਂ ਉਹਨਾਂ ਦਾ ਵਰਤਾਓ ਬਦਲ ਗਿਆ।
ਅੱਛਾ।
ਹਾਂ, ਉਹ ਐਂ ਲੱਗਦਾ ਜਿਵੇਂ ਨਾ ਔਖੇ ਜਿਹੇ ਰਹਿੰਦੇ ਹੁੰਦੇ ਆ ਬੰਦੇ ਤੇ, ਜਿਵੇਂ ਉਹ ਤਕਲੀਫ ਜੀ ਦੇ ਵਿੱਚ ਮਤਲਬ ਬਿਹੇਵ ਕਰਦੇ ਹੁੰਦੇ ਆ।
ਬਾਈ ਢਿੱਲੋਂ, ਇਹ ਉਹਨਾਂ ਦਾ ਕਸੂਰ ਨਹੀਂ।
ਹੂੰ।
ਇਹ ਨਾ ਜ਼ਿੰਦਗੀ ਦੇ ਅਨੁਭਵ ਆ।
ਹੂੰ।
ਜਿਹੜੀ ਜ਼ਿੰਦਗੀ ਆ ਨਾ, ਇਹ ਸਾਨੂੰ ਬੜੇ ਮਿੱਠੇ ਤੇ ਬੜੇ ਕੌੜੇ ਅਨੁਭਵ ਕਰਾਉਂਦੀ ਹੈ ਬੰਦੇ ਨੂੰ।
ਠੀਕ ਆ।
ਜਿਹੜੇ ਤੈਨੂੰ ਅੱਜ ਖੰਡ ਲੱਗਦੇ ਆ ਨਾ, ਹੋ ਸਕਦਾ ਦਸ ਸਾਲਾਂ ਨੂੰ ਤੈਨੂੰ ਜ਼ਹਿਰ ਤੋਂ ਵੀ ਕੌੜੇ ਲੱਗਣ।
ਹਾਂ,
ਇਹ ਅਨੁਭਵ ਤੈਨੂੰ ਵੇਖਣੇ ਪੈਣੇ ਆ।
ਠੀਕ ਆ।
ਜਿਹੜੇ ਬੰਦੇ ਤੈਨੂੰ ਅੱਜ ਲੱਗਦਾ ਵੀ ਮੇਰੀ ਖਾਤਰ ਜਾਨ ਵਾਰ ਦੇਣਗੇ, ਹੋ ਸਕਦਾ ਦਸ ਸਾਲਾਂ ਨੂੰ ਤੇਰੀ ਜਾਨ ਲੈਣ ਦੀਆਂ ਸਕੀਮਾਂ ਬਣਾਉਣ।
ਹੂੰ,
ਇਹ ਸੱਚ ਆ।
ਅੱਛਾ ਜੀ।
ਹਾਂ, ਇਹ ਕਿਸੇ ਸਿਆਣੇ ਬੰਦੇ ਨੂੰ ਪੁੱਛ ਲਈ। ਜਾਣੀ ਕਿ ਜਿਹੜਾ ਦ੍ਰਿਸ਼ਟੀਕੋਣ ਆ ਨਾ ਤੁਹਾਡੇ ਆਪਣਿਆਂ ਦਾ, ਤੁਹਾਡੇ ਨੇੜਲਿਆਂ ਦਾ ਜਾਂ ਜ਼ਿੰਦਗੀ ਦਾ, ਦਰ- ਇਹ ਬਦਲਦਾ ਰਹਿੰਦਾ।
ਹੂੰ, ਬਦਲ ਜਾਂਦਾ।
ਅਨੁਭਵ ਆ ਜ਼ਿੰਦਗੀ ਦੇ।
ਹੂੰ।
ਕਦੇ ਕਦੇ ਤਾਂ ਬੜੇ ਕੌੜੇ ਘੁੱਟ ਭਰਨੇ ਪੈਂਦੇ ਆ ਬੰਦੇ ਨੂੰ ਜ਼ਿੰਦਗੀ 'ਚ।
ਹੂੰ
ਕਦੇ ਕਦੇ ਢਿੱਲੋਂ ਤੁਹਾਨੂੰ ਜਿੱਥੋਂ ਆਸ ਨਾ ਹੋਵੇ ਵੀ ਇੱਥੋਂ ਵੀ ਕੋਈ ਆਪਣਾ ਚੰਗਾ ਕਰੂਗਾ, ਉੱਥੋਂ ਥੋੜਾ ਚੰਗਾ ਹੋ ਜਾਂਦਾ ਤੇ ਉਹ ਫਿਰ ਆਪਾਂ ਕਹਿ ਸਕਦੇ ਹਾਂ ਮਿੱਠਾ ਘੁੱਟ ਭਰਾਉਂਦੀ ਜ਼ਿੰਦਗੀ।
ਹੂੰ, ਹੂੰ।
ਜ਼ਿੰਦਗੀ ਨਾ ਜਿਵੇਂ ਆਪਣੇ ਲੋਕ ਜਿਉਂਦੇ ਆ ਉਹ ਚੀਜ਼ ਨਹੀਂ, ਜ਼ਿੰਦਗੀ ਤਾਂ ਹੋਰ ਹੀ ਚੀਜ਼ ਆ।
ਹੂੰ।
ਜਿਹਨੂੰ ਇਹਦੀ ਸਮਝ ਆ ਗਈ ਨਾ, ਉਹ ਬੰਦਾ ਬਾਹਲੀ ਖੁਸ਼ੀ 'ਚ ਖੁਸ਼ ਨਹੀਂ ਹੁੰਦਾ, ਬਾਹਲੇ ਦੁੱਖ 'ਚ ਦੁਖੀ ਨਹੀਂ ਹੁੰਦਾ।
ਹੂੰ, ਹੂੰ।
ਇਹ ਇੱਕ ਅਵਸਥਾ ਹੁੰਦੀ ਜਿਵੇਂ ਬਾਬੇ ਨਾਨਕ ਵਰਗਿਆਂ ਦੀ ਅਵਸਥਾ ਸੀਗੀ।
ਹੂੰ।
ਬਹੁਤ ਪਹੁੰਚੀਆਂ ਰੂਹਾਂ ਸੀ ਉਹ।
ਹਾਂ ਉਹ ਤਾਂ-
ਆਮ ਬੰਦੇ ਦਾ ਵਿਚਾਰੇ ਹੁਣ ਤੂੰ- ਤੂੰ ਵੇਖ ਲੈ, ਜਿੰਨਾ ਅਮੀਰ ਬੰਦਾ ਉਨੀ ਵੱਧ ਭਟਕਣਾ ਚਾ, ਜਿੰਨਾ ਫਕੀਰ ਬੰਦਾ ਉਨਾ ਵੱਧ ਸਹਿਜ ਚਾ, ਠਰਮੇ ਚਾ, ਤੇ ਉਹਨੂੰ ਨੀਂਦ ਵਧੀਆ ਆਉਂਦੀ ਆ।
ਹੂੰ, ਸਹੀ ਗੱਲ। ਹੂੰ, ਹੂੰ, ਸਹੀ ਗੱਲ ਆ।
ਜ਼ਿੰਦਗੀ ਨੂੰ ਸਮਝਣਾ ਹਰੇਕ ਦੇ ਵੱਸ ਦੀ ਗੱਲ ਨਹੀਂ।
ਯਾਨੀ ਸਮੀਕਰਨ ਬਦਲਦੇ ਹੀ ਰਹਿੰਦੇ ਆ ਇਹ।
ਹਾਂ, ਆਪਣਾ ਤਰੀਕਾ ਅ, ਆਪਣੀ ਕੋਸ਼ਿਸ਼ ਇਹੀ ਆ ਵੀ ਲੋਕਾਂ ਨੂੰ ਜਿਹੜੀ ਗੱਲ ਔਖੀ ਨਾ ਸੌਖੇ ਤਰੀਕੇ ਨਾਲ ਦੱਸੀਏ ਵੀ ਜ਼ਿੰਦਗੀ ਕੀ ਆ।
ਹੂੰ
ਸਾਫ਼ ਜਿਹਾ ਫੰਡਾ ਯਾਰ ਇਹਦਾ।
ਹੂੰ।
ਹਰੇਕ ਰਿਸ਼ਤੇ 'ਚ ਸਾਫ਼ ਚੱਲੋ, ਕਿਸੇ ਦਾ ਮਾੜਾ ਨਾ ਕਰੋ।
ਹੂੰ, ਹੂੰ।
ਡਰਨਾ ਵੀ ਪਾਪ ਆ
ਤੇ ਡਰਾਉਣਾ ਵੀ।
ਡਰਾਉਣਾ ਵੀ ਪਾਪ ਆ।
ਸਹੀ ਗੱਲ ਆ,
ਨਾ ਕਿਸੇ ਨੂੰ ਡਰਾਓ, ਨਾ ਕਿਸੇ ਤੋਂ ਡਰੋ।
ਸਹੀ ਹੈ।
ਤੇ ਆਪਦਾ ਆਮ ਰਹੋ, ਕਿਸੇ ਤੋਂ ਬਾਹਲੀ ਆਸ ਨਾ ਰੱਖੋ। ਜਿਹੜੀ ਜ਼ਿੰਦਗੀ ਕੱਟਣੀ ਹੈ ਤੇ ਜ਼ਿੰਦਗੀ ਜਿਉਣੀ ਅਲੱਗ-ਅਲੱਗ ਚੀਜ਼ਾਂ।
ਹੂੰ,
ਜ਼ਿੰਦਗੀ ਕੱਟਣੀ ਦਾ ਉਹ ਇੱਕ ਚੰਗੀ ਕੋਠੀ ਪਾਈ ਆ ਤੇ ਬੰਦਾ ਏਸੀ 'ਚ ਬੈਠਾ, ਨਾ ਤਾਂ ਉਹਨੂੰ ਦਿਨੇ ਨੀਂਦ ਆਵੇ ਤੇ ਨਾ ਚੱਜ ਨਾਲ ਰਾਤ ਨੂੰ ਆਵੇ।
ਹੂੰ, ਹੂੰ, ਹੂੰ।
ਤੇ ਜ਼ਿੰਦਗੀ ਜਿਉਣੀ ਆ ਜਿਵੇਂ ਆਹ ਲੋਕ ਵੇਖ ਸੈਰ ਕਰਦੇ ਫਿਰਦੇ ਆ, ਕਿੰਨੇ ਸੋਹਣੇ ਮਾਹੌਲ 'ਚ ਫਿਰਦੇ ਆ।
ਹਾਂ।
ਆਪਾਂ ਜਿੱਥੇ ਖੜੇ ਆ, ਕਿੰਨਾ ਸੋਹਣਾ ਮਾਹੌਲ ਆ, ਬੱਚੇ ਖੇਡੀ ਜਾਂਦੇ ਆ।
ਹੂੰ। ਹੂੰ।
ਹੈਂ, ਸੈਰ ਕਰਨ ਵਾਲਾ ਵੇਖ, ਉਹ ਬੰਦਾ ਵੇਖ ਪੂਰੇ ਆਨੰਦ 'ਚ ਜਾ ਰਿਹਾ, ਵੇਖ ਕਿਵੇਂ ਚੁਟਕੀਆਂ ਮਾਰਦਾ ਹਨਾ।
ਹੂੰ। ਹਾਂ।
ਇਹ ਹੈ ਜ਼ਿੰਦਗੀ ਜਿਉਣੀ।
ਸਹੀ ਗੱਲ ਹੈ।
ਜ਼ਿੰਦਗੀ ਜਿਉਣ ਵਾਸਤੇ ਨਾ ਤਾਂ ਇਹ ਉਡੀਕ ਕਰੋ ਵੀ ਸਾਡੇ ਕੋਲੇ ਪੈਸਾ ਆਊਗਾ, ਸਾਡੇ ਕੋਲੇ ਸੁੱਖ ਸਹੂਲਤਾਂ ਆਉਣਗੀਆਂ, ਅਸੀਂ ਫੇਰ ਜ਼ਿੰਦਗੀ ਜਿਵਾਂਗੇ ਜਾਂ ਜ਼ਿੰਦਗੀ ਮਾਣਾਂਗੇ।
ਹੂੰ। ਹੂੰ। ਹੂੰ।
ਹੋ ਸਕਦਾ ਜਦੋਂ ਤੁਹਾਡੇ ਕੋਲੇ ਪੈਸੇ ਤੇ ਸੁੱਖ ਸਹੂਲਤਾਂ ਆ ਗਈਆਂ, ਤੁਸੀਂ ਹੋਰ ਦੁਖੀ ਹੋ ਜਾਓ।
ਹੂੰ।
ਇਹ ਸੱਚ ਆ।
ਸਹੀ, ਇਹ ਵੀ ਸਹੀ ਹੈ।
ਜ਼ਿੰਦਗੀ ਤਾਂ ਜਦੋਂ ਮੌਕਾ ਮਿਲੇ ਇਹਨੂੰ ਮਾਣ ਲਓ।
ਹੂੰ।
ਜੇ ਮਿਲੀ ਅਹ ਜ਼ਿੰਦਗੀ ਮਿਲੀ ਆ ਤੇ ਇਹਨੂੰ ਮਾਣ ਲਓ, ਇਹਨੂੰ ਦਿਨ ਘਟੀ ਨਾ ਕਰੋ। ਜੇ ਤੁਸੀਂ ਦਿਨ ਘਟੀ ਚ ਪੈ ਗਏ, ਫਿਰ ਜਿਹੋ ਜਿਹਾ ਦੁਨੀਆ ਤੇ ਆਏ ਤੇ ਜਿਹੋ ਜਿਹੇ ਨਾ ਆਏ।
ਆ ਜੇ ਜੇ ਨਾ ਆਏ। ਹੂੰ।